ਲੈ ਵੀ ਪੀਰੀ, ਤੇਰੇ ਲਈ ਦੁਆਵਾਂ, ਜਹਾਜ਼ ਦੀ ਬਾਰੀ ਨੂੰ ਹੱਥ ਪਿਆ ਸਮਝ ਲੈ।
ਹੁਣ ਸਾਡਾ ਬੱਚੇ ਨੇ ਸਾਡਾ ਸਹਾਰਾ ਬਣਨਾ ਸੀਗਾ ਜੀ, ਹੁਣ ਇਹਨਾਂ ਨੇ ਪਾਪੀਆਂ ਨੇ ਮੇਰਾ ਮੁੰਡਾ ਮੰਜੇ ਤੇ ਪਾਤਾ ਜੀ।
ਤੁਹਾਡੀ ਟੀਮ ਦਾ ਤਾਂ ਬਹੁਤ ਅਹਿਮ ਹਿੱਸਾ ਸੀਗਾ ਜੱਫੇ, ਜਿਸ ਤਰੀਕੇ ਦੇ ਟੌਪ ਦੇ ਪਲੇਅਰਾਂ ਨੂੰ, ਬੇਸ਼ੱਕ ਆਪਣਾ ਵਜਨ ਘੱਟ ਸੀ, ਆਪਣੇ ਤੋਂ ਵੱਡੇ ਵਜਨ ਵਾਲਿਆਂ ਬੰਦਿਆਂ ਨੂੰ ਵੀ ਜੱਫੇ ਲਾ ਲੈਂਦਾ ਸੀਗਾ, ਤਾਂ ਬਹੁਤ ਮੇਨ ਹਿੱਸਾ ਸੀਗਾ।
ਬਸ ਸਾਡੀ ਬੈਕਬੋਨ ਸੀਗਾ ਸਾਡੀ ਟੀਮ ਦੀ, ਸਾਨੂੰ ਉਹਦੇ ਹੁੰਦੇ ਸਾਨੂੰ ਟੈਨਸ਼ਨ ਨਹੀਂ ਸੀ ਹੁੰਦੀ ਕੋਈ ਵੀ।
ਇਹ ਜੀ ਘਰੋਂ ਤਾਂ ਆਪਦਾ ਉਹ ਜ਼ਹਿਰ ਵਾਲੇ ਉਦੋਂ ਮੱਥਾ ਟੇਕਣ ਗਿਆ ਸੀਗਾ, ਇਹਨੂੰ ਤਾਂ ਕੁਛ ਪਤਾ ਵੀ ਨਹੀਂ ਸੀ ਵਿਚਾਰੇ ਨੂੰ ਵੀ ਮੇਰੇ ਨਾਲ ਇਹ ਹਾਦਸਾ ਵਾਪਰ ਜਾਣਾ। ਤੇ ਮੱਥਾ ਟੇਕਣ ਗਿਆ ਤਾਂ ਜਿਵੇਂ ਕਿਸੇ ਨੇ ਪਹਿਲਾਂ ਹੀ ਜਾਲ ਵਿਛਾਇਆ ਹੁੰਦਾ ਵਾ, ਉੱਥੋਂ ਵਾਪਸ ਆਉਂਦਿਆਂ ਤਾਂ ਇਹਨਾਂ ਨੂੰ ਜੋਧਾ ਮਹਿਲ ਆ ਸਾਡੇ ਢੈਪੀ ਦੇ ਕੋਲੇ, ਉੱਥੇ ਆ ਕੇ ਇਹਦੇ ਮਗਰ ਲੱਗ ਗਏ। ਪਿੰਡ ਦੇ ਹੀ ਸੀਗੇ ਮੁੰਡੇ, ਉਹਨਾਂ ਨੇ ਮਗਰ ਕਾਰ ਲਾ ਲਈ ਤੇ ਥੋੜਾ ਮਹਿਲ ਤੋਂ ਅੱਗੇ ਜਾ ਕੇ ਕਾਰ ਇਹਦੇ ਵਿੱਚ ਬਾਈਕ ਦੇ ਇਹਦੇ ਮਗਰ ਉਹਦੀ ਆ ਕੇ ਇਹਦੇ ਵਿੱਚ ਮਾਰੀ, ਇਹਦਾ ਪੱਟ ਟੁੱਟ ਗਿਆ ਤੇ ਸਿਰ 'ਚ ਸੱਟਾਂ ਵੱਜੀਆਂ। ਹਜੇ ਤੱਕ ਜਾਣੀ ਹੋਸ਼ 'ਚ ਨਹੀਂ ਆਇਆ ਹੈਗਾ ਮੁੰਡਾ ਸਾਡਾ। ਹਾਲਤ ਹਜੇ ਨਾਜ਼ੁਕ ਹੀ ਬਣੀ ਹੋਈ ਆ, ਹਜੇ ਡਾਕਟਰ ਕੁਛ ਨਹੀਂ ਕਹਿ ਸਕਦੇ, ਕਹਿੰਦੇ ਸਥਿਤੀ ਹਜੇ।
ਲੱਤ ਵੀ ਦੱਸਿਆ ਜਾ ਰਿਹਾ ਕਿ ਕੱਟਣੀ ਪੈ।
ਹਾਂਜੀ, ਲੱਤ 'ਚ ਜ਼ਿਆਦਾ ਇਨਫੈਕਸ਼ਨ ਹੋ ਗਈ ਸੀਗੀ, ਜਿਹੜੀ ਲੱਤ ਤੇ ਉਹ ਪੱਟ ਟੁੱਟਿਆ ਸੀਗਾ, ਉਹ ਲੱਤ 'ਚ ਜ਼ਿਆਦਾ ਇਨਫੈਕਸ਼ਨ ਹੋਣ ਕਰਕੇ ਫਿਰ ਲੱਤ ਵੀ ਕੱਟਣੀ ਪਈ ਤੇ ਉਹਦਾ ਸਾਰਾ ਕੈਰੀਅਰ ਹੀ ਜਾਣੀ ਖਰਾਬ ਹੋ ਗਿਆ ਮੁੰਡੇ ਦਾ। ਦਸ ਗਿਆਰਾਂ ਸਾਲ ਦੀ ਉਮਰ 'ਚ ਕਬੱਡੀ ਖੇਡਣ ਲੱਗ ਗਿਆ ਸੀਗਾ।
ਇਹ ਇਹ ਢੈਪੀ ਵਾਲਾ, ਇਹ ਢੈਪੀ ਵਾਲਾ। ਭੰਗੜੇ ਪੈ ਗਏ ਓਏ।